ਮੌਸਮ ਵਿਭਾਗ ਨੇ ਕਿਹਾ ਹੈ ਕਿ ਆਉਂਦੇ ਦਿਨਾਂ 'ਚ ਪੰਜਾਬ 'ਚ ਠੰਡ ਦਾ ਕਹਿਰ ਹੋਰ ਵਧੇਗਾ ਤੇ ਉਹਨਾਂ ਕਿਹਾ ਹੈ ਕਿ ਲਗਾਤਾਰ ਪਾਰਾ ਰਾਤ ਅਤੇ ਦਿਨ ਹੇਠਾਂ ਡਿੱਗਦਾ।
ਹਾਂਜੀ ਮੈਮ। ਮੈਮ, ਆਉਣ ਵਾਲੇ ਦਿਨਾਂ ਵਿੱਚ ਕਿੰਨੀ ਕੁ ਠੰਡ ਦੀ ਹੋਰ ਉਮੀਦ ਹੈ ਤੇ ਧੁੰਦ ਦੀ?
ਜਿਹੜੀ ਸਾਨੂੰ ਫੋਰਕਾਸਟ ਆਈ ਹੈ, ਉਹਦੇ ਅਕੋਰਡਿੰਗਲੀ ਪਿਛਲੇ ਦਿਨੋਂ ਜਿਹੜਾ ਸਿਸਟਮ ਇੱਕ ਨਿਕਲਿਆ ਹੈ, ਉਹਦੇ ਨਾਲ ਜੰਮੂ ਤੇ ਹਿਮਾਚਲ ਦੇ ਪਹਾੜਾਂ ਦੇ ਵਿੱਚ ਬਰਫ਼ਬਾਰੀ ਤੇ ਬਾਰਿਸ਼ ਹੋਈ ਹੈ। ਸੋ ਉਹਦੇ ਬਾਅਦ ਹੁਣ ਸ਼ੀਤ ਲਹਿਰ ਚੱਲਣ ਦੀ ਫੋਰਕਾਸਟ ਹੈ। ਸ਼ੀਤ ਲਹਿਰ ਤੋਂ ਭਾਵ ਹੈ ਕਿ ਇਹਦੇ ਵਿੱਚ ਸਾਡੇ ਦਿਨ ਦੇ ਤੇ ਰਾਤ ਦੋਨਾਂ ਦੇ ਟੈਂਪਰੇਚਰਸ ਜਿਹੜੇ ਹੈਗੇ ਆ, ਉਹ ਕਾਫੀ ਲੋ ਰਹਿਣਗੇ। ਅੱਜ ਵੀ ਸਵੇਰੇ ਸਾਡੇ ਆਬਜ਼ਰਵੇਟਰੀ 'ਚ ਜਿਹੜਾ ਹੈ ਦੋ ਪੁਆਇੰਟ ਛੇ ਰਿਕਾਰਡ ਕੀਤਾ ਗਿਆ ਟੈਂਪਰੇਚਰ, ਤੇ ਮਿਨੀਮਮ ਟੈਂਪਰੇਚਰ ਇਸ ਤੋਂ ਵੀ ਲੋ ਜਾਣ ਦੀ ਫੋਰਕਾਸਟ ਹੈ। ਇਹਦੇ ਨਾਲ ਇਹ ਹੈ ਕਿ ਗਰਾਊਂਡ ਫਰੋਸਟ ਪੈਂਦੀ ਹੈ, ਕੋਹਰਾ ਜਿਹਨੂੰ ਆਪਾਂ ਕਹਿੰਦੇ ਆ। ਇਹ ਕੋਹਰਾ ਜਿਹੜਾ ਹੈਗਾ ਹੈ, ਇਹ ਸਾਡੀਆਂ ਸਬਜ਼ੀਆਂ ਦੀਆਂ ਫਸਲਾਂ ਜਿਹੜੀਆਂ ਨੇ ਸਰਦ ਰੁੱਤ ਦੀਆਂ, ਜਿਨ੍ਹਾਂ 'ਚ ਆਲੂ, ਟਮਾਟਰ, ਮਟਰ ਹੁੰਦੇ ਆ ਜਾਂ ਬਰਸੀਮ ਦੀ ਫਸਲ ਹੈ ਜਿਹੜੀ ਫੋਡਰ ਹੈ, ਇਹਨਾਂ ਵਿੱਚ ਕੋਹਰੇ ਦਾ ਪ੍ਰਭਾਵ ਆਉਂਦਾ ਹੈ। ਤੇ ਸਾਡੇ ਕਿਸਾਨ ਵੀਰਾਂ ਨੂੰ ਅਸੀਂ ਇਹੀ ਐਡਵਾਈਜ਼ਰੀ ਦਿੰਦੇ ਹਾਂ ਕਿ ਤੁਸੀਂ ਇਹਨਾਂ ਦਿਨਾਂ 'ਚ ਥੋੜ੍ਹਾ ਜਿਹਾ ਸਤਰਕ ਰਹੋ, ਜਿਹੜੀ ਫੋਰਕਾਸਟ ਆਉਂਦੀ ਹੈ ਉਹਦੇ ਤੇ ਧਿਆਨ ਦਿਓ, ਤੇ ਜਦੋਂ ਵੀ ਇਹਦੀ ਫੋਰਕਾਸਟ ਹੈ ਆਪਣੀ ਫਸਲ ਨੂੰ ਬਚਾਉਣ ਦੇ ਜਿਹੜੇ ਉਪਰਾਲੇ ਹੁੰਦੇ ਆ, ਉਹਦੇ 'ਚ ਇੱਕ ਲਾਈਟ ਇਰੀਗੇਸ਼ਨ ਹੋ ਜਾਂਦੀ ਹੈ ਜਿਹੜੀ ਰਾਤ ਵੇਲੇ ਦਿੱਤੀ ਜਾਂਦੀ ਹੈ, ਜਾਂ ਕੁਝ ਪਲਾਸਟਿਕ ਮਲਚ ਜਾਂ ਸਟ੍ਰਾਅ ਮਲਚ ਕਰਕੇ ਕਿਸਾਨ ਵੀਰ ਆਪਣੀਆਂ ਇਹਨਾਂ ਫਸਲਾਂ ਨੂੰ ਬਚਾਉਂਦੇ ਆ। ਬਾਕੀ ਜਿਹੜੀ ਸਾਡੀ ਸਰਦ ਰੁੱਤ ਦੀ ਮੇਨ ਫਸਲ ਹੈ, ਕਣਕ ਹੈਗੀ ਹੈ ਜਾਂ ਸਰੋਂ ਹੈ, ਉਹਦੇ ਤੇ ਇਹਦਾ ਕੋਈ ਨੁਕਸਾਨ ਨਹੀਂ ਹੁੰਦਾ, ਕਿਉਂਕਿ ਜਿੰਨੀ ਜ਼ਿਆਦਾ ਠੰਡ ਪੈਂਦੀ ਹੈ ਉਨੀ ਸਾਡੀ ਕਣਕ ਦੀ ਫਸਲ ਲਈ ਲਾਭਦਾਇਕ ਹੈ, ਕਿਉਂਕਿ ਉਨੀ ਉਹਦੇ 'ਚ ਟਿਲਰਿੰਗ ਜ਼ਿਆਦਾ ਹੁੰਦੀ ਹੈ। ਫੌਗੀ ਵੈਦਰ ਦੀ ਵੀ ਫੋਰਕਾਸਟ ਹੈ। ਫੌਗੀ ਵੈਦਰ ਦੇ ਨਾਲ ਇਹ ਹੈ ਕਿ ਜਿਹੜੇ ਆਪਾਂ ਸਵੇਰ ਵੇਲੇ ਦੇਖਦੇ ਹਾਂ ਧੁੰਦ ਛਾਈ ਹੁੰਦੀ ਹੈ, ਕੋਹਰਾ ਛਾਇਆ ਹੁੰਦਾ ਹੈ, ਇਹਦੇ ਨਾਲ ਵਿਜ਼ਿਬਿਲਿਟੀ ਸਾਡੀ ਕਾਫੀ ਘਟ ਜਾਂਦੀ ਹੈ। ਤੇ ਆਮ ਲੋਕਾਂ ਨੂੰ ਸਾਡੀ ਇਹੀ ਐਡਵਾਈਸ ਹੈ ਕਿ ਥੋੜ੍ਹਾ ਬਾਹਰ ਜਾਣਾ ਜੇ ਜ਼ਰੂਰਤ ਹੋਵੇ ਤਾਂ ਹੀ ਜਾਓ, ਤੇ ਥੋੜ੍ਹਾ ਅੰਦਰ ਰਹਿ ਕੇ ਸ਼ੀਤ ਲਹਿਰ ਤੋਂ ਥੋੜ੍ਹਾ ਬਚਾਅ ਦੇ ਉਪਰਾਲੇ ਕਰਨੇ ਚਾਹੀਦੇ ਆ।
ਮੈਮ, ਟੈਂਪਰੇਚਰ ਹੋਰ ਕਿੰਨਾ ਕੁ ਡਾਊਨ ਹੋ ਸਕਦਾ ਤੇ ਕਿੰਨੇ ਦਿਨ ਇੱਦਾਂ ਦੇ ਰਹਿਣਗੇ?
ਅਜੇ ਆਉਣ ਵਾਲਾ ਜਿਹੜਾ ਆ ਵੀਕ ਹੈ, ਉਹਦੇ ਵਿੱਚ ਇਸ ਤਰ੍ਹਾਂ ਦੇ ਵੈਦਰ ਦੀ ਹੀ ਫੋਰਕਾਸਟ ਹੈ। ਫਿਲਹਾਲ ਪਾਰਟਲੀ ਕਲਾਊਡੀ ਰਹਿ ਸਕਦਾ ਹੈਗਾ ਆ, ਥੋੜੀ ਬਹੁਤੀ ਬੱਦਲਵਾਈ ਟੁੱਟਵੀਂ, ਨਾਲ ਦੇ ਨਾਲ ਸ਼ੀਤ ਲਹਿਰ, ਠੰਡੀਆਂ ਹਵਾਵਾਂ ਚੱਲਣ ਦੀ ਫੋਰਕਾਸਟ ਹੈ ਤੇ ਹੋਰ ਫੌਗੀ ਵੈਦਰ ਦੀ ਫੋਰਕਾਸਟ ਹੈ। ਇਸ ਤਰ੍ਹਾਂ ਦੀ ਜਿਹੜੇ ਇਸ ਵਾਰੀ ਵੀਹ ਸੌ ਵੀਹ ਦਸੰਬਰ 'ਚ ਠੰਡ ਪੈ ਰਹੀ ਹੈ, ਇਸ ਤਰ੍ਹਾਂ ਹੀ ਸਾਡੇ ਪਿਛਲੇ ਸਾਲ ਦਸੰਬਰ ਵੀਹ ਸੌ ਉੱਨੀ 'ਚ ਵੀ ਇਸ ਟਾਈਪ ਦੀ ਠੰਡ ਪਈ ਸੀ। ਉਦੋਂ ਵੀ ਤਕਰੀਬਨ ਸੱਤ ਅੱਠ ਦਿਨ ਬਹੁਤ ਕੋਲਡ ਡੇਜ਼ ਆਏ ਸੀ। ਤਕਰੀਬਨ ਆਪਾਂ ਕਹਿ ਸਕਦੇ ਹਾਂ ਕਿ ਪਿਛਲੇ ਸਾਲ ਪੱਚੀ ਦਸੰਬਰ ਤੋਂ ਲੈ ਕੇ ਜਨਵਰੀ ਦੇ ਫਰਸਟ ਵੀਕ ਤੱਕ ਹੀ ਬਹੁਤ ਲੋ ਟੈਂਪਰੇਚਰਸ ਰਹੇ ਸੀ, ਦਿਨ ਦੇ ਤਾਪਮਾਨ ਬਹੁਤ ਘਟੇ ਸੀ ਉਹਨਾਂ ਦਿਨਾਂ 'ਚ। ਸੋ ਉਸੇ ਤਰ੍ਹਾਂ ਦਾ ਹੀ ਥੋੜਾ ਮੌਸਮ ਇਸ ਸਾਲ ਵੀ ਵੇਖਣ ਨੂੰ ਮਿਲ ਰਿਹਾ ਹੈ। ਇਸ ਵਾਰੀ ਵੀ ਸਾਡੀ ਆਬਜ਼ਰਵੇਟਰੀ ਜਿਹੜੀ ਉੱਨੀ ਸੌ ਸੱਤਰ ਦੀ ਇਸਟੈਬਲਿਸ਼ ਹੋਈ ਹੈ, ਉਹਦੇ 'ਚ ਕਾਫੀ ਲੋ ਟੈਂਪਰੇਚਰਸ ਦਸੰਬਰ ਮਹੀਨੇ 'ਚ ਰਿਕਾਰਡ ਕੀਤੇ ਗਏ ਆ, ਜਿਹੜੇ ਕਿ ਅਜੇ ਤੱਕ ਦੇ ਲੋਐਸਟ ਸੀ। ਇੱਕ ਦਿਨ ਉੱਨੀ ਦਸੰਬਰ ਨੂੰ ਜ਼ੀਰੋ ਪੁਆਇੰਟ ਦੋ ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ ਸੀ, ਜਿਹੜਾ ਆਪਣੇ ਆਪ 'ਚ ਵੀ ਇੱਕ ਤਰ੍ਹਾਂ ਦਾ ਰਿਕਾਰਡ ਹੈ, ਕਿਉਂਕਿ ਅਜੇ ਤੱਕ ਸਾਡਾ ਲੋਐਸਟ ਜਿਹੜਾ ਉਸ ਦਿਨ ਨੂੰ ਸੀ ਉਹ ਜ਼ੀਰੋ ਪੁਆਇੰਟ ਪੰਜ ਸੀ, ਉੱਨੀ ਸੌ ਚੁਰਾਸੀ ਦੇ ਵਿੱਚ ਹੋਇਆ ਸੀ। ਸੋ ਕਾਫੀ ਲੋ ਟੈਂਪਰੇਚਰਸ ਦੇਖਣ ਨੂੰ ਮਿਲ ਰਿਹਾ ਤੇ ਇਹਨਾਂ ਦਿਨਾਂ 'ਚ ਸ਼ੀਤ ਲਹਿਰ ਤੋਂ ਥੋੜੀ ਸਤਰਕਤਾ ਰੱਖਣ ਦੀ ਲੋੜ ਹੈ।
ਮੈਮ, ਦਿਨ ਵੇਲੇ ਟੈਂਪਰੇਚਰ ਡਾਊਨ ਜਾਣ ਦੀ ਉਮੀਦ ਹੈ ਜਾਂ ਰਾਤ ਦੇ ਟਾਈਮ?
ਕੋਲਡ ਡੇ ਤੇ ਕੋਲਡ ਨਾਈਟ ਦੋਨਾਂ ਦੀ ਫੋਰਕਾਸਟ ਹੈ। ਜਿਸ ਦਿਨ ਥੋੜਾ ਬੱਦਲਵਾਈ ਵਾਲਾ ਮੌਸਮ ਹੋਏਗਾ, ਉਸ ਦਿਨ ਡੇ ਟੈਂਪਰੇਚਰਸ ਲੋ ਜਾਣਗੇ, ਮੀਨਸ ਕਿ ਕੋਲਡ ਡੇਜ਼ ਹੋਏਗੀ। ਜਿਸ ਦਿਨ ਅਸਮਾਨ ਥੋੜਾ ਸਾਫ਼ ਹੋਏਗਾ, ਉਸ ਦਿਨ ਕੋਲਡ ਨਾਈਟਸ ਦੀ ਹੈ। ਪਰ ਦੋਨਾਂ ਤਰ੍ਹਾਂ ਦੇ ਹੀ, ਭਾਵੇਂ ਕੋਲਡ ਡੇ ਹੋਵੇ ਜਾਂ ਕੋਲਡ ਨਾਈਟ ਹੋਵੇ, ਦੋਨਾਂ ਦੇ ਨਾਲ ਹੀ ਠੰਡ ਜਿਹੜੀ ਹੈਗੀ ਹੈ ਉਹ ਵਧਣ ਦੀ ਫੋਰਕਾਸਟ ਹੈ।
ਯਾਨੀ ਕਿ ਜੇ ਦੇਖੀਏ, ਇੱਕ ਹਫ਼ਤੇ ਦੇ ਵਿੱਚ ਪੰਜਾਬ ਵਾਸੀਆਂ ਨੂੰ ਠੰਡ ਤੋਂ ਬਚਣ ਦੀ ਕੋਈ ਉਮੀਦ ਨਹੀਂ?
ਨਹੀਂ, ਫਿਲਹਾਲ ਜਿਹੜੀ ਇਹ ਸ਼ੀਤ ਲਹਿਰ ਇਸ ਤਰ੍ਹਾਂ ਹੀ ਚੱਲੇਗੀ ਤੇ ਇਹਦੇ ਤੋਂ ਬਚਣ ਵਾਸਤੇ ਜਿਹੜੇ ਆਪਾਂ ਨਾਰਮਲ ਰੂਟੀਨ 'ਚ ਉਪਰਾਲੇ ਕਰਦੇ ਹਾਂ, ਉਹੀ ਲੋਕਾਂ ਨੂੰ ਅਪਣਾਉਣੇ ਪੈਣਗੇ ਤੇ ਜਿਹੜੀਆਂ ਸਬਜ਼ੀਆਂ ਦੀਆਂ ਫਸਲਾਂ ਵਾਲੇ ਕਿਸਾਨ ਵੀਰ ਨੇ, ਉਹਨਾਂ ਨੂੰ ਥੋੜਾ ਸਤਰਕ ਰਹਿਣ ਦੀ ਲੋੜ ਹੈ ਤੇ ਆਪਣੀ ਫਸਲ ਦੀ, ਸਬਜ਼ੀ ਦੀ ਫਸਲ ਦਾ ਧਿਆਨ ਰੱਖਣ ਦੀ ਲੋੜ ਹੈ। ਸੋ ਕਿਸਾਨ ਵੀਰਾਂ ਨੂੰ ਇਹ ਰਿਕੁਐਸਟ ਹੈ ਕਿ ਉਹ ਮੌਸਮ ਦੀ ਜਿਹੜੀ ਅੱਜਕੱਲ੍ਹ ਭਵਿੱਖਬਾਣੀ ਚੱਲਦੀ ਹੈਗੀ ਹੈ, ਇਹਦੇ ਬਾਰੇ ਸਤਰਕ ਰਹਿਣ ਤੇ ਐਡਵਾਈਜ਼ਰੀ ਜਿਸ ਤਰ੍ਹਾਂ ਦੀ ਦਿੱਤੀ ਜਾਂਦੀ ਹੈ ਉਹਨੂੰ ਫੋਲੋ ਕਰਨ।